ਪਾਲਸੀ ਅਗੇਂਸਟ ਡਰੱਗਸ ਉਹਦੇ ਤਹਿਤ ਅਸੀਂ ਅਵੇਅਰਨੈਸ ਨੂੰ ਵੀ ਉਨਾ ਹੀ ਤਰਜੀਹ ਦਿੰਨੇ ਆ ਜਿੰਨੀ ਕਿ ਇਨਫੋਰਸਮੈਂਟ ਨੂੰ ਦਿੰਨੇ ਆ ਜਿਵੇਂ ਤੁਹਾਨੂੰ ਪਤਾ ਹੈ ਕਿ ਬਹੁਤ ਸਾਰੀ ਡਰੱਗ ਦੀ ਰਿਕਵਰੀ ਸਾਡੀ ਕਮਿਸ਼ਨਰਟ ਪੁਲਿਸ ਵੱਲੋਂ ਕੀਤੀ ਗਈ ਹੈ ਪਿਛਲੇ ਸਾਲਾਂ ਚ ਔਰ ਉਹੀ ਕੈਂਪੇਨ ਅਸੀਂ ਇਸ ਨਵੇਂ ਸਾਲ ਚ ਵੀ ਲੈ ਕੇ ਜਾਵਾਂਗੇ ਪਰ ਕੱਲੀ ਇਨਫੋਰਸਮੈਂਟ ਨਹੀਂ ਨਾਲ ਅਵੇਅਰਨੈਸ ਵੀ ਬੜੀ ਜ਼ਰੂਰੀ ਹੈ ਉਸੇ ਤਹਿਤ ਅਸ ਮੈਂ ਮਸ਼ਕੂਰ ਹਾਂ ਬੜਾ ਡੀਵੀ ਕਾਲਜ ਦੇ ਸਾਰੇ ਪ੍ਰਿੰਸੀਪਲ ਸਾਹਿਬ ਤੇ ਮੈਨੇਜਮੈਂਟ ਦਾ ਕਿ ਜਿਨ੍ਹਾਂ ਨੇ ਛੁੱਟੀਆਂ ਦੇ باوجود ਵੀ ਇਸ ਜਿਹੜੀ ਪੰਜਾਬ ਪੁਲਿਸ ਦੇ ਨਾਲ ਇੱਕ ਜੁਆਇੰਟ ਮੁਹਿੰਮ ਅਸੀਂ ਸ਼ੁਰੂ ਕੀਤੀ ਹੈ ਜਿਸ ਦੇ ਨਾਲ ਕਿ ਲੋਕਾਂ ਦੇ ਵਿੱਚ ਇੱਕ ਮੈਸੇਜ ਦੇ ਰਹੇ ਆ ਕਿ ਅਸੀਂ ਡਰਗ ਫ੍ਰੀ ਸੁਸਾਇਟੀ ਬਣਾਉਣੀ ਹੈ ਔਰ ਮੈਸੇਜ ਲਾਊਡ ਐਂਡ ਕਲੀਅਰ ਹੈ ਕਿ ਜਿਹੜਾ ਬੰਦਾ ਇਹੋ ਜੇ ਲਾਈਨ ਕ੍ਰਾਸ ਕਰੇਗਾ ਉਹਦੇ ਖਿਲਾਫ ਐਕਸ਼ਨ ਵੀ ਹੋਏਗਾ ਪਰ ਜਿਹੜੇ ਬੱਚੇ ਗੁੰਮਰਾਹ ਹੋਏ ਆ ਉਹਨਾਂ ਨੂੰ ਵੀ ਅਸੀਂ ਰਾਹੇ ਪਾਉਣਾ ਹੈ ਸਾਡਾ ਸਾਰਿਆਂ ਦਾ ਫਰਜ਼ ਹੈ ਮੇਨ ਗੱਲ ਇਹਦੇ ਵਿੱਚ ਇਹੀ ਹੈ ਕਿ ਹਰੇਕ ਇਨਸਾਨ ਨੂੰ ਇਹ ਸੋਚਣਾ ਚਾਹੀਦਾ ਕਿ ਬੂੰਦ ਬੂੰਦ ਨਾਲ ਸਾਗਰ ਜਿਵੇਂ ਭਰਦਾ ਹੈ ਜੋ ਵੀ ਉਹਦੀ ਕੰਟ੍ਰਿਬਿਊਸ਼ਨ ਹੋ ਆਪਣੀ ਘਰੇ ਇਹ ਨਾ ਸੋਚੇ ਕਿ ਮੇਰੇ ਇੰਨੇ ਨਾ ਕੀ ਹੋਣਾ ਸੋ ਇਹੀ ਮੈਂ ਬੱਚਿਆਂ ਨੂੰ ਵੀ ਰਿਕੁਐਸਟ ਕੀਤੀ ਹੈ ਕਿ ਜਿਹੜੇ ਵੀ ਲੈਵਲ ਦੇ ਉੱਤੇ ਸੁਸਾਇਟੀ ਦੇ ਵਿੱਚ ਅਸੀਂ ਸਰਵ ਕਰ ਰਹੇ ਹਾਂ ਜੋ ਵੀ ਸਾਡਾ ਸਟੇਟਸ ਹੈ ਚਾਹੇ ਉਹ ਹੈੱਡ ਆਫ ਦੀ ਫੈਮਿਲੀ ਹੈ ਚਾਹੇ ਉਹ ਐਜੂਕੇਸ਼ਨਿਸਟ ਹੈ ਚਾਹੇ ਉਹ ਪੁਲਿਸ ਆਫੀਸਰ ਹੈ ਜਾਂ ਸਟੂਡੈਂਟ ਹੈ ਉਹ ਜਿੱਥੇ-ਜਿੱਥੇ ਵਿਚਰਦਾ ਸਮਾਜ ਦੇ ਵਿੱਚ ਉੱਥੇ ਆਪਣਾ ਰੋਲ ਅਦਾ ਕਰੇ ਔਰ ਇਹ ਮੈਸੇਜ ਅਸੀਂ ਦਈਏ ਕਿ ਅਸੀਂ ਆਪਣੇ ਸਮਾਜ ਨੂੰ ਨਸ਼ਾ ਮੁਕਤ ਕਰਨਾ ਹੈ ਉਸੇ ਤਹਿ ਤੇ ਇਹ ਲੜੀ ਦੇ ਵਿੱਚ ਪ੍ਰੋਗਰਾਮ ਹੈ ਔਰ ਇਸੇ ਤਰ੍ਹਾਂ ਸੀ ਇਹ ਹੋਰ ਵੀ ਪ੍ਰੋਗਰਾਮ ਕਰਦੇ ਰਵਾਂਗੇ ਮੈਂ ਮੁਬਾਰਕਬਾਦ ਇਨਾਂ ਸਾਰੇ ਬੱਚਿਆਂ ਨੂੰ ਸਾਰੀ ਮੈਨੇਜਮੈਂਟ ਤੇ ਪ੍ਰਿੰਸੀਪਲ ਸਾਹਿਬ ਨੂੰ ਕਿ ਉਹਨਾਂ ਨੇ ਇਹ ਬੜੇ ਸ਼ਾਰਟ ਨੋਟਿਸ ਤੇ ਆਰਗੇਨਾਈਜ਼ ਕੀਤਾ ਔਰ ਸਾਡੇ ਸਾਂਝ ਜਿਹੜਾ ਕੇਂਦਰ ਦੇ ਸਾਰੇ ਕਰਮਚਾਰੀ ਔਰ ਲੋਕਲ ਪੁਲਿਸ ਨੇ ਵੀ ਇਹਦੇ ਵਿੱਚ ਕੰਟ੍ਰਿਬਿਊਟ ਕਰਕੇ ਇਹਨੂੰ ਅੱਛਾ ਇੱਕ ਪ੍ਰੋਗਰਾਮ ਬਣਾਇਆ ਇਸੇ ਤਰ੍ਹਾਂ ਦੇ ਜਿਹੜੇ ਛੋਟੇ-ਛੋਟੇ ਪ੍ਰੋਗਰਾਮ ਅਸੀਂ ਕਰਦੇ ਰਵਾਂਗੇ ਕਿਉਂਕਿ ਬਹੁਤ ਵੱਡੇ ਪ੍ਰੋਗਰਾਮ ਦੇ ਵਿੱਚ ਕਈ ਵਾਰੀ ਇੰਟਰੈਕਸ਼ਨ ਘਟ ਜਾਂਦੀ ਹੈ ਸੋ ਇੱਥੇ ਬਿਲੋਂਗਿੰਗਨੈਸ ਦੀ ਜਿਹੜੀ ਇੱਕ ਫੀਲਿੰਗ ਹੈ ਉਹਨੂੰ ਵਧਾਉਣ ਵਾਸਤੇ ਅਸੀਂ ਬਹੁਤ ਵੱਡਾ ਨਹੀਂ ਇਹਨੂੰ ਕੀਤਾ ਔਰ ਸ਼ਾਰਟ ਜਿਹਾ ਕਰਕੇ ਕ੍ਰਿਸਪ ਇਹਦੇ ਨਾਲ ਇੱਕ ਮੈਸੇਜ ਦਿੱਤਾ ਔਰ ਤੁਹਾਡੇ ਰਾਹੀਂ ਵੀ ਮੈਂ ਸਾਰੇ ਸਮਾਜ ਨੂੰ ਸਾਰੇ ਗੁਰੂ ਨਗਰੀ ਦੇ ਵਸਨੀਕਾਂ ਨੂੰ ਵੀ ਰਿਕੁਐਸਟ ਕਰਨਾ ਚਾਹੁੰਦਾ ਕਿ ਜਿੱਥੇ ਵੀ ਤੁਸੀਂ ਵਿਚਰ ਰਹੇ ਹੋ ਕੰਟਰੀਬਿਊਟ ਜੁੜ ਕਰੋ ਸਰਹੌਣ ਵਾਲੇ ਸਮੇਲ ਵਿੱਚ ਹੋਰ ਵੀ ਕਾਲਜਾਂ ਦੇ ਵਿੱਚ ਜਾ ਕੇ ਜਾਗਰੂਕ ਕੀਤਾ ਜਾਇਗਾ ਜੀ ਬਿਲਕੁਲ ਜੀ ਬਿਲਕੁਲ ਇਹ ਕੈਂਪੇਨ ਅੱਗੇ ਜਾਰੀ ਰਹੇਗੀ ਹੁਣ ਤੜੇ ਛੁੱਟੀਆਂ ਚੱਲ ਰਹੀਆਂ ਤੇ ਉਸ ਤੋਂ ਬਾਅਦ ਇਹਨੂੰ ਹੋਰ ਪਿਕਅਪ ਕੀਤਾ ਜਾਏਗਾ ਸਰ ਨਸ਼ੇ ਨੂੰ ਜੜੋਂ ਖਤਮ ਕਰਨ ਵਾਸਤੇ ਕੋਈ ਫਿਊਚਰ ਪਲਾਨ ਹੈ ਦੇਖੋ ਸਾਰਿਆਂ ਨੇ ਰਲ ਕੇ ਇਹਦੇ ਵਿੱਚ ਕਰਨਾ ਹੁੰਦਾ ਐਨਕੋਰਡ ਦੀ ਕਮੇਟੀ ਇੱਕ ਗਵਰਨਮੈਂਟ ਆਫ ਇੰਡੀਆ ਵੱਲੋਂ ਬਣਾਈ ਗਈ ਹੈ ਉਹਦੀ ਮੀਟਿੰਗ ਰੈਗੂਲਰਲੀ ਹੁੰਦੀ ਹੈ ਉਹਦਾ ਮਕਸਦ ਹੀ ਇਹ ਹੈ ਕਿ ਜਿਹੜੇ ਡੀ ਐਡਿਕਸ਼ਨ ਵਾਲੇ ਸਾਡੇ ਡਾਕਟਰ ਸਾਹਿਬਾਨ ਨੇ ਸਿਵਲ ਐਡਮਿਨਿਸਟ੍ਰੇਸ਼ਨ ਹੈ ਪੁਲਿਸ ਐਡਮਿ ਸਾਰੇ ਇਕੱਠੇ ਬੈਠਦੇ ਨੇ ਤੇ ਉਹਦੀ ਵਿਉਂਤਬੰਦੀ ਕਰਦੇ ਆ ਉਹਦਾ ਮੈਸੇਜ ਜਾਂਦਾ ਕਿ ਕਿਸ ਤਰ੍ਹਾਂ ਅਸੀਂ ਹਰ ਬੰਦਾ ਆਪਣਾ ਆਪਣਾ ਜਿਹੜਾ ਕੰਟਰੀਬਿਊਟ ਕਰੇ ਤਦੋਂ ਦਾ ਅਸੀਂ ਸਮਾਜ ਨੂੰ ਨਸ਼ਾ ਮੁਕਤ ਕਰ ਸਕੀ ਠੀਕ ਹੈ ਤੇ ਪੰਜਾਬ ਪੁਲਿਸ ਦੇ ਵੱਲੋਂ ਜਿਹੜਾ ਜਾਗਰੂਕ ਕੀਤਾ ਗਿਆ ਜੀ ਬੱਚਿਆਂ ਨੂੰ ਆਗੇ ਤੇ ਮੈਂ ਅਮਰਦੀ ਗੁਪਤਾ ਪ੍ਰਿੰਸੀਪਲ ਨਾ ਡੀਏਵੀ ਕਾਲਜ ਮਿਸਰ ਔਰ ਸਾਰੇ ਕਾਲਜ ਦੇ ਵੱਲੋਂ ਮੈਂ ਅੱਜ ਦੇ ਦਿਨ ਬੜਾ ਖੁਸ਼ੀ ਜ਼ਾਹਰ ਕਰਦਾ ਹਾਂ ਕਿ ਪੰਜਾਬ ਪੁਲਿਸ ਨਾਲ ਮਿਲ ਕੇ ਸਾਂਝ ਕੇਂਦਰ ਦੇ ਅਧਿਕਾਰੀਆਂ ਨਾਲ ਮਿਲ ਕੇ ਅਸੀਂ ਅੱਜ ਇੱਕ ਮਹਿੰਮ ਚਲਾਈ ਹੈ ਜਿਹੜਾ ਕਿ ਬੱਚੇ ਸਾਰੇ ਵਿਦਿਆਰਥੀ ਔਰ ਸਾਂਝ ਕੇਂਦਰ ਦੇ ਅਧਿਕਾਰੀ ਵੀ ਔਰ ਪੁਲਿਸ ਕੰਮੇ ਵੀ ਨਾ ਮਿਲ ਕੇ ਇੱਕ ਸ਼ਾਇਰ ਦੇ ਵਿੱਚ ਅਸੀਂ ਇੱਕ ਮੋਰਚਾ ਕੱਢ ਰਹੇ ਹਾਂ ਵੀ ਜਿਹੜੇ ਨਸ਼ਿਆਂ ਦੇ ਵਿਰੁੱਧ ਅਸੀਂ ਇੱਕ ਮੋਰਚਾ ਖੋਲ੍ਹਿਆ ਹੈ ਜਿਹੜਾ ਕਿ ਪੰਜਾਬ ਸਰਕਾਰ ਦਾ ਔਰ ਪੁਲਿਸ ਦਾ ਵੀ ਇੱਕ ਮੁੱਖ ਲਕਸ਼ਯ ਹੈ ਕਿ ਪੰਜਾਬ ਨੂੰ ਕਿਸ ਤਰ੍ਹਾਂ ਨਸ਼ਾ ਮੁਕਤ ਕਰਨਾ ਹੈ ਔਰ ਇਹ ਇਹ ਤੋਂ ਕੋਈ ਵੀ ਬੁਰਾਈ ਨਹੀਂ ਹੈ ਕਿ ਜਿਹੜਾ ਜਿਹੜਾ ਵੀ ਯੂਥ ਹੈ ਖਾਸ ਕਾਲਜ ਚ ਯਾ ਸਕੂਲ ਚ ਉਹਦਾ ਸਭ ਤੋਂ ਜ਼ਿਆਦਾ ਚਾਂਸ ਹੁੰਦਾ ਹੈ ਕਿ ਉਹ ਨਸ਼ੇ ਬਲ ਜਾ ਸਕਦਾ ਹੈ ਸੋ ਉਹਨਾਂ ਨੂੰ ਉਸੇ ਵੇਲੇ ਹੀ ਅਵੇਅਰ ਕਰਨਾ ਇੱਕ ਬਹੁਤ ਵੱਡਾ ਕੰਮ ਹੈ ਜਿਹੜਾ ਕਿ ਪੰਜਾਬ ਸਰਕਾਰ ਦੇ ਉਪਰਾਲੇ ਨਾਲ ਸਾਡੇ ਕਾਲਜ ਕੀਤਾ ਗਿਆ ਹੈ ਔਰ ਐਨਐਸਐਸ ਵਿਭਾਗ ਨੇ ਕੀਤਾ ਹੈ ਜਿਦੇ ਵਿੱਚ ਪ੍ਰੋਗਰਾਮ ਆਫਸਰ ਸਾਡੇ ਹੈਗੇ ਨੇ ਉਹਨਾਂ ਨੇ ਨੂੰ ਮਿਲ ਕੇ ਇੱਕ ਸਫਲ ਪ੍ਰੂਵ ਕਰਨ ਦੀ ਕੋਸ਼ਿਸ਼ ਕੀਤੀ